ਉਹ ਨਹੀਂ ਭਾਨੋ, ਮੈਂ ਸਰਮੇ ਦੀ ਵਹੁਟੀ ਨਾਲ ਬਾਜ਼ਾਰ 'ਚ ਗੋਲ ਗੱਪੇ ਖਾਣ ਡਿਆ ਹਾਂ। ਉੱਥੇ ਬਾਜ਼ਾਰ 'ਚ ਹੀ ਸਰਮਾ ਆ ਗਿਆ, ਫਿਰ ਉਹਨੇ ਢਾਹ ਕੇ ਮੈਨੂੰ ਬੜਾ ਗੋਡਾ ਫੇਰਿਆ। ਵੇ
ਗਏ ਤੇ ਕੁਝ ਮਹੀਨੇ ਨਿਕਲਣ ਤੋਂ ਬਾਅਦ ਫਿਰ ਪੇਨ ਬਾਪੂ ਜੀ ਦੇ ਜ਼ਿਆਦਾ ਹੋਣ ਲੱਗ ਪਈ।
ਦੁਨੀਆ ਨੂੰ ਹਸਾਉਣ ਵਾਲਾ ਬਾਪੂ ਦਿਲਬਾਗ ਸਿੰਘ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਦੁਨੀਆ ਤੇ ਨਹੀਂ ਰਿਹਾ। ਬਹੁਤ ਜ਼ਿਆਦੀਆਂ ਵੀਡੀਓ ਬਾਪੂ ਬਣਾਉਂਦਾ ਸੀ, ਜਿਨ੍ਹਾਂ ਵੀਡੀਓ ਨੂੰ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ ਸੀ। ਜਦੋਂ ਬੰਦਾ ਦੁਖੀ ਵੀ ਹੁੰਦਾ ਸੀ ਨਾ, ਤਾਂ ਇਹਨਾਂ ਦੀਆਂ ਵੀਡੀਓ ਦੇਖ ਕੇ ਫੇਸ ਤੇ ਸਮਾਈਲ ਆ ਜਾਂਦੀ ਸੀ। ਪਰ ਜਦੋਂ ਬਾਪੂ ਜੀ ਦੀ ਮੌਤ ਦੀ ਖਬਰ ਸੁਣੀ ਨਾ, ਤਾਂ ਲੋਕਾਂ ਦਾ ਦਿਲ ਟੁੱਟ ਗਿਆ। ਪੰਜਾਬ 'ਚ ਹਰ ਇੱਕ ਇਨਸਾਨ ਨੇ ਇਹਨਾਂ ਦੀ ਵੀਡੀਓ ਦੇਖੀ ਹੋਵੇਗੀ। ਇਹ ਆਪਣੀ ਘਰਵਾਲੀ ਨਾਲ, ਆਪਣੀ ਫੈਮਿਲੀ ਨਾਲ ਬਹੁਤ ਸਾਰੀਆਂ ਹਾਸੇ ਵਾਲੀਆਂ ਵੀਡੀਓ ਬਣਾਉਂਦੇ ਸਨ। ਅਜੇ ਤਾਂ ਲੱਗਦਾ ਹੀ ਨਹੀਂ ਸੀ ਕਿ ਬਾਪੂ ਇੰਨੀ ਜਲਦੀ ਛੱਡ ਕੇ ਚਲੇ ਜਾਣਗੇ। ਅਜੇ ਤੱਕ ਨਾ ਬਾਪੂ ਹੁਣਾਂ ਦੀ ਮੌਤ ਲੋਕਾਂ ਲਈ ਇੱਕ ਸਸਪੈਂਸ ਸੀ ਕਿ ਕੀ ਹੋਇਆ ਬਜ਼ੁਰਗਾਂ ਨੂੰ ਇੰਨੀ ਜਲਦੀ, ਉਹਨਾਂ ਦੀ ਮੌਤ ਕਿਵੇਂ ਹੋ ਸਕਦੀ ਹੈ। ਸੋ ਉਹਨਾਂ ਦੇ ਹੁਣ ਬੇਟੇ ਨੇ ਇੱਕ ਵੀਡੀਓ ਪਾਈ ਆ, ਜਿਸ ਵੀਡੀਓ ਵਿੱਚ ਉਹਨਾਂ ਦੀ ਮੌਤ ਦਾ ਖੁਲਾਸਾ ਕੀਤਾ ਹੈ। ਉਹਨਾਂ ਦੇ ਬੇਟੇ ਨੇ ਦੱਸਿਆ ਹੈ ਕਿ ਸਾਡੇ ਬਾਪੂ ਜੀ ਨੇ ਨਾ ਕੁਝ ਸਮਾਂ ਪਹਿਲਾਂ ਦਾੜਾਂ ਕਢਵਾਈਆਂ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਪੇਨ ਹੁੰਦੀ ਸੀ ਤੇ ਉਹ ਡਾਕਟਰ ਤੋਂ ਜਾਂਦੇ ਤਾਂ ਡਾਕਟਰ ਪੇਨ ਕਿਲਰ ਦੇ ਦਿੰਦੇ। ਬਸ ਫਿਰ ਆਪਾਂ ਵੀ ਇੰਨਾ ਖਿਆਲ ਨਹੀਂ ਕੀਤਾ, ਉਹ ਗੋਲੀਆਂ ਖਾ ਕੇ ਠੀਕ ਹੋ ਜਾਂਦੇ। ਬਟ ਕੁਝ ਸਮੇਂ ਬਾਅਦ ਉਹਨਾਂ ਦੇ ਪੇਨ ਬਹੁਤ ਜ਼ਿਆਦਾ ਹੋਣ ਲੱਗ ਪਈ। ਫਿਰ ਜਦੋਂ ਡਾਕਟਰ ਤੋਂ ਗਏ ਤਾਂ ਡਾਕਟਰ ਨੇ ਦੱਸਿਆ ਵੀ ਉਹਨਾਂ ਦੇ ਕੈਂਸਰ ਬਣ ਗਿਆ ਹੈ। ਕੈਂਸਰ ਬਣਨ ਕਰਕੇ ਬਾਪੂ ਜੀ ਹੁਣਾਂ ਦੀ ਮੌਤ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਬਾਪੂ ਜੀ ਨੂੰ ਕੀ ਹੋਇਆ ਸੀ। ਸਾਨੂੰ ਦੋ ਦਿਨਾਂ ਤੋਂ ਬਹੁਤ ਕੋਲ ਮੈਸੇਜ ਆ ਰਹੇ ਨੇ ਚੈਨਲਾਂ ਵਾਲਿਆਂ ਦੇ ਕਿ ਸਾਨੂੰ ਦੱਸੋ ਬਾਪੂ ਜੀ ਨੂੰ ਕੀ ਹੋਇਆ ਸੀ, ਕਿ ਆ ਵੀ ਦੱਸੋ ਇਹ ਸਭ ਰੀਅਲ ਵਾ ਜਾਂ ਏ ਆਈ ਨਾਲ ਬਣਾਈਆਂ ਗਈਆਂ ਫੋਟੋਆਂ ਵਾ। ਵੇਖੋ, ਕੋਈ ਵੀ ਪੁੱਤ ਵਿਊ ਲੈਣ ਦੇ ਖਾਤਰ ਆਪਣੇ ਪਿਓ ਨੂੰ ਨਹੀਂ ਮਾਰ ਸਕਦਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਸਭ ਰੀਅਲ ਵਾ, ਬਾਪੂ ਜੀ ਸਾਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ ਨੇ। ਬਾਪੂ ਜੀ ਨੇ ਕੁਝ ਮਹੀਨੇ ਪਹਿਲਾਂ ਆਪਣੀਆਂ ਦਾੜ੍ਹਾਂ ਪਟਾਈਆਂ ਸੀ ਤੇ ਫਿਰ ਉਹਦੇ ਤੋਂ ਬਾਅਦ ਉਹਨਾਂ ਨੂੰ ਹਲਕੀ ਹਲਕੀ ਪੇਨ ਹੁੰਦੀ ਰਹੀ ਤੇ ਡਾਕਟਰ ਉਹਨਾਂ ਨੂੰ ਪੇਨ ਕਿਲਰ ਦਿੰਦੇ ਰਹੇ। ਇੱਦਾਂ ਹੀ ਕੁਝ ਮਹੀਨੇ ਨਿਕਲ ਗਏ ਤੇ ਕੁਝ ਮਹੀਨੇ ਨਿਕਲਣ ਤੋਂ ਬਾਅਦ ਫਿਰ ਪੇਨ ਬਾਪੂ ਜੀ ਦੇ ਜ਼ਿਆਦਾ ਹੋਣ ਲੱਗ ਪਈ ਤੇ ਫਿਰ ਜਦੋਂ ਅਸੀਂ ਚੈੱਕਅਪ ਕਰਾਇਆ ਤਾਂ ਉਹਨਾਂ ਦੀ ਦਾੜ੍ਹ 'ਚ ਕੈਂਸਰ ਬਣ ਗਿਆ। ਅਸੀਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਇਲਾਜ ਕਰਾਏ, ਪਰ ਦੁੱਖ ਜਿੱਤ ਗਿਆ, ਅਸੀਂ ਹਾਰ ਗਏ ਤੇ ਬਾਪੂ ਜੀ ਸਾਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ। ਮੈਂ ਆਹ ਵੀਡੀਓ ਕੋਈ ਵਿਊਜ਼ ਲੈਣ ਦੇ ਕਰਕੇ ਨਹੀਂ ਬਣਾ ਰਿਹਾ, ਸਿਰਫ ਤੁਹਾਡੇ ਲਈ ਬਣਾ ਰਿਹਾ, ਕਿਉਂਕਿ ਸਾਨੂੰ ਬਹੁਤ ਮੈਸੇਜ ਤੇ ਕਮੈਂਟ ਆ ਰਹੇ ਸੀ ਕਿ ਬਾਪੂ ਜੀ ਨੂੰ ਕੀ ਹੋਇਆ। ਇਹ ਦੱਸਣ ਲਈ ਤੁਹਾਡੇ ਲਈ ਮੈਂ ਵੀਡੀਓ ਬਣਾ ਰਿਹਾ ਵਾਂ ਤੇ ਤੁਹਾਨੂੰ ਬੇਨਤੀ ਕਰਦਾ ਵਾਂ, ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਬਾਕੀ ਬਹੁਤ ਦੁੱਖ ਹੁੰਦਾ ਵਾ ਜਦੋਂ ਇੱਕ ਪੁੱਤ ਦਾ ਪਿਓ ਇਸ ਦੁਨੀਆ ਤੋਂ ਜਾਂਦਾ ਆ ਨਾ, ਬਹੁਤ ਦੁੱਖ ਹੁੰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਜਾਣ ਪਿੱਛੋਂ ਮੇਰੇ ਇੱਕਦਮ ਮੁੱਕ ਗਏ ਰਾਹ।
ਯਾਰੋ, ਬਾਪੂ ਜੀ ਲਈ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।